ਸਤਿ ਸ਼੍ਰੀ ਅਕਾਲ ਸਾਰੇ ਜਾਣਿਆਂ ਨੂੰ। I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਗੁੱਡ ਮਾਰਨਿੰਗ ਕਰ ਦੇਣਾ ਹੈ ਸਾਰਿਆਂ ਨੂੰ। ਅਨਾਇਤ ਅੱਜ ਉੱਠੀ ਹੈ ਅੱਠ ਵਜੇ। ਮੰਮਾ ਨੇ ਸਾਰੇ ਕੰਮ ਕਰ ਵੀ ਲਏ, ਤੂੰ ਹੁਣ ਉੱਠਿਆ ਅੱਜ? ਹੂੰ ਅੱਜ ਇੰਨੀ ਲੇਟ ਉੱਠਿਆ ਏ? ਕੱਲ ਤਾਂ ਤੂੰ ਇੰਨੀ ਜਲਦੀ ਉੱਠ ਗਿਆ ਸੀ। ਗੁੱਡ ਮਾਰਨਿੰਗ ਕਰ ਦੇ। ਗੁੱਡ ਮਾਰਨਿੰਗ ਸਾਰੇ ਜਾਣਿਆਂ ਨੂੰ, ਸਤਿ ਸ਼੍ਰੀ ਅਕਾਲ ਸਾਰੇ ਜਾਣਿਆਂ ਨੂੰ। ਆ ਕੀ ਕਰਦੇ ਤੂੰ? ਇਹ ਕੀ ਹੈ ਅਨਾਇਤ? ਕੀ ਕਰਦਾ ਹੈ ਤੂੰ? ਵੀਰਾ ਵੀ ਵੀਰਾ ਕੀ ਕਹਿੰਦਾ, ਮੂੰਹ ਚ ਪਾ ਲਾ ਨਾ ਵੀਰ ਜੀ ਗਏ। ਇਹ ਕੀ ਹੈ ਅਨਾਇਤ? ਉਹ ਤੇਰੀ ਗਿਰ ਗਿਆ ਸੀ। ਤੂੰ ਖੇਡਦਾ ਸੀ? ਕਿਹਦੇ ਨਾਲ ਖੇਡਦਾ? ਵੀਰਾ ਖਿਡਾਉਣ ਆਇਆ ਸੀ। ਹੂੰ ਨਾ ਬਸ ਮੂੰਹ ਚ ਪਵਾ ਲੋ ਹਰੇਕ ਚੀਜ਼ ਇਹਦੇ।
ਲੈ ਫੜ। ਹਾਂ ਦੇਖ।
ਅਨਾਇਤ, ਇੱਧਰ ਦੇਖ ਪੁੱਤ,
ਮੰਮਾ ਕਹਿੰਦੀ ਦੇਖ ਲਾ, ਉਹ ਦੇਖੀ।
ਕੀ ਕਰਦਾ ਤੂੰ? ਆ ਦੇ ਖਾ ਜਾਵੇ ਤੂੰ। ਚਲੋ ਨਹਾਈਏ, ਕੱਪੜੇ ਚੇਂਜ ਕਰੀਏ ਹੁਣ। ਹੂੰ
ਕੀ ਕਹਿੰਦੇ ਆ ਮੰਮਾ? ਹਾਂ ਹਾਂ ਹਾਂ।
ਲੈ ਲੈ,
ਲੈ ਫੜ ਫੜ।
ਇਹ ਹੈ ਅਨਾਇਤ ਦਾ ਫਰੈਂਡ ਹੈ ਨਾ ਅਨਾਇਤ? ਨਾ ਲੈ ਅਨਾਇਤ, ਅੱਜ ਤੂੰ ਇੰਨੀ ਜਲਦੀ ਰੈਡੀ ਹੋ ਗਿਆ ਹੈਂ? ਚੱਕ ਨਹੀਂ ਹੁੰਦਾ, ਕਹਿੰਦੀ ਹੂੰ। ਆ ਲੈ, ਕੀ ਕਰਦਾ ਤੂੰ ਇਹ? ਲੈ ਪੁੱਤ, ਹਰੇਕ ਚੀਜ਼ ਮੂੰਹ 'ਚ।
ਭੁੱਖੀ ਹੈ ਇਹ, ਖਾਣ ਨੂੰ ਮਿਲਦਾ ਨਹੀਂ ਇਹਨੂੰ ਕੁਛ।
ਕੀ ਕਹਿੰਦੇ ਆ ਪਾਪਾ? ਖਾਣ ਨੂੰ ਕੀ ਨਹੀਂ ਮਿਲਦਾ? ਖਾਣ ਨੂੰ ਸਾਰਾ ਕੁਝ ਮਿਲਦਾ, ਖਾਂਦੀ ਉਹ ਨਹੀਂ ਕੁਛ। ਇੱਕ ਦਹੀਂ ਖਾ ਕੇ ਰਾਜੀ ਆ ਬਸ। ਦਹੀਂ ਉਦੋਂ ਖੰਘ ਜੀ ਹੋ ਗਈ ਸੀ, ਫਿਰ ਮੈਂ ਦਿੱਤਾ ਨਹੀਂ ਸੀ।
ਚੂ।
ਓ।
ਅਨਾਇਤ, ਹੁਣ ਨਹੀਂ ਬੋਲਣਾ। ਫਰਾਕ ਦੇਖਦੀ ਆ ਆਪਣੀ ਚੱਕ ਚੱਕ ਕੇ। ਤੂੰ ਅੱਜ ਫੇਰ ਨਵੀਂ ਫਰੋਕ ਪਾ ਲਈ ਹੈ? ਓਏ, ਨਾਨੀ ਨੂੰ ਕਹਿ ਆ ਜਾਓ, ਨਾਨੂ ਨੂੰ ਕਹਿ ਆ ਜਾਓ, ਮੇਰੀ ਮੇਰੇ ਕੱਪੜੇ ਲੈ ਕੇ ਆਓ। ਹਾਂ, ਆਉਣਾ ਨੀ ਗਾ ਤੁਸੀਂ? ਕਿ ਮੇਰੇ ਹੋਰ ਕੱਪੜੇ ਲੈ ਕੇ ਆਓ ਤੁਸੀਂ। ਆ ਕੀ ਕਰਦਾ ਏ? ਕੁੱਟਦਾ ਪਾਪਾ ਨੂੰ? ਹੂੰ, ਤੂੰ ਪਾਪਾ ਨੂੰ ਕੁੱਟਦਾ ਸੀ?
ਖੜ ਜਾ। ਕੀ ਹੈ ਇਹ? ਕੀ ਹੈ?
ਲੈ, ਇਹ ਇਹ ਛੱਡ ਦੋ ਪਾਪਾ। ਛੱਡ ਦੇ, ਛੱਡ ਦੇ, ਛੱਡ। ਪਾ ਲਾ ਹੁਣ ਓਏ।
ਅੱਛਾ, ਪਰਾਂ ਜਾ। ਲੱਤਾਂ ਮਾਰਦੀਆਂ ਤੂੰ, ਖੜ ਜਾ।
ਦੇਖੀ ਲੱਤਾਂ ਨਾਲ ਦੇਖੀ।
ਹਾਂ ਹੂੰ ਹਾਂ, ਮੈਂ ਬੁਲਾਉਣਾ ਨਹੀਂ, ਮੈਂ ਬੁਲਾਉਣਾ ਨਹੀਂ, ਫਿਰ ਫਿਰ ਮੈਂ ਬਾਉਣਾ ਨਹੀਂ। ਨਾ ਬੁਲਾਵਾਂ। ਆ ਲੈ, ਦੇਖ ਦੇਖ, ਕੋਈ ਨਾ, ਕੱਟੀ ਜਾ ਹੁਣ।
ਉਹ ਗਏ ਪਾਪਾ, ਪਾਪਾ ਗਏ, ਉਹ ਗਏ ਪਾਪਾ। ਕਿੱਥੇ ਆ ਪਾਪਾ?
ਅਨਾਇਤ, ਅਨਾਇਤ,
ਬੱਕਰ। ਹੱਥ ਕਾਹਤੋਂ ਨਾ ਲਾਵਾਂ? ਲੈ, ਮੈਂ ਤਾਂ ਲਾਉਂਗੀ, ਮੈਂ ਤਾਂ ਲਾਉਂਗੀ, ਮੈਂ ਤਾਂ ਲਾਉਂਗੀ। ਹਾਂ, ਮੈਂ ਤਾਂ ਲਾਉਂ। ਓਏ, ਕਾਹਤੋਂ ਨਹੀਂ ਲਾਉਣਾ ਪੁੱਤ ਹੱਥ? ਹੱਥ ਕਾਹਤੋਂ ਨੀ ਲਾਉਣਾ? ਲੈ,
ਇੰਨਾ ਵਿਗੜ ਗਈ ਤੂੰ। ਇੱਧਰ ਮੂੰਹ ਕਰ, ਇੱਧਰ ਮੂੰਹ ਕਰ, ਇੱਧਰ, ਇੱਧਰ ਮੂੰਹ ਕਰ।
ਤੂੰ ਪਾਪਾ ਨਾਲ ਨਹੀਂ ਬੋਲਦਾ। ਕੀ ਹੋਇਆ? ਪਾਪਾ ਬੁਲਾਉਂਦੇ ਆ ਪੁੱਤ।
ਲੈ ਦੇਖ ਦੇਖ,
ਦੂ ਦੂ ਇਧਰੋਂ ਮੂੰਹ ਕਰਿਓ।
ਇੱਧਰ ਮੂੰਹ ਕਰ, ਇੱਧਰ, ਇੱਧਰ, ਇੱਧਰ ਮੂੰਹ ਕਰ।
ਹਾਂ ਪੁੱਤ, ਮੈਂ ਮੈਂ ਕੋਲੇ ਆ।
ਹਾਂ, ਲੈ ਦੇਖ।
ਪਾਪਾ ਕੰਨੀ ਮੂੰਹ ਨਹੀਂ ਕਰਨਾ। ਕੀ ਹੋਇਆ? ਕੀ ਹੋਇਆ?
ਚੱਲ ਜਾ ਪਰਾਂ ਜਾ।
ਤੰਗ ਕਰਦਾ ਪਾਪਾ।
ਇੱਧਰ ਮੂੰਹ ਕਰ ਲੈ। ਉਹ ਹਰਾਮੀ ਹੋ ਹੱਥ ਨਹੀਂ ਲਵਾਉਂਦੀ। ਲੈ ਲੈ
ਦੇਖੀ,
ਲੈ, ਪਖੰਡੀ।
ਫੇਰ ਰੱਖਿਓ,
ਲੈ
ਰੱਖਿਓ, ਰੱਖਿਓ। ਕੀ ਹੋਇਆ?
ਚੰਗਾ, ਮੈਂ ਨਹੀਂ ਬੁਲਾਉਂਦਾ। ਚੰਗਾ, ਜਾ ਜਾ ਉਧਰ। ਹੁਣ ਕਾਹਤੋਂ ਕਰਦੀ ਹੈ? ਹੁਣ ਕਾਹਤੋਂ ਕਰਦੀ ਹੈ? ਪਖੰਡੀ, ਪਖੰਡੀ। ਹੁਣ ਕਾਹਤੋਂ ਕਰਦੀ ਹੈ? ਜਾ ਉਧਰ ਜਾ ਜਾ।
ਦੇ ਦੋ ਪਾਪਾ, ਕਹਿ ਪਾਪਾ ਦੇ ਦੋ, ਪਾਪਾ ਦੇ ਦੋ। ਫੜ ਲੇਗੀ? ਲੈ ਆ ਗਈ ਹੈ। ਤੰਗ ਕਰਦਾ ਪਾਪਾ, ਪਾਪਾ ਤੰਗ ਕਰਦੇ ਆ। ਫੜਾਇਓ, ਫੜਾਇਓ, ਫੜਾ ਦੋ। ਲੈ
ਹੂੰ, ਸੌਂ ਜਾ। ਖਾ ਲਾ, ਖਾ ਲਾ, ਨਹੀਂ ਮੈਂ ਖਾ ਲੈਣਾ। ਓ ਖਾਂਦੀ ਹੈ।
ਕਦੋਂ ਦੇ ਰੁਕ ਰੁਕ ਕੇ ਮੂੰਹ ਦੇਖੀ, ਮੂੰਹ ਹੀ ਬੰਦ ਕਰ ਲੈਂਦੀ ਹੈ। ਖੜ ਜਾ, ਹੱਸਣੇ ਨੂੰ ਨਹੀਂ ਕਿਹਾ ਮੈਂ ਤੈਨੂੰ, ਖਾਣ ਨੂੰ ਕਿਹਾ।
ਮੂੰਹ ਕਿਵੇਂ ਕਰ ਰੱਖਿਆ?
ਲੈ ਲੈ ਲੈ, ਫੜ, ਹਾਂ ਫੜ। ਦੇਖੀ ਦੇਖੀ,
ਇਹ ਤਾਂ ਔਖੀ ਜਿਹੀ ਹੋ ਕੇ ਖਾਂਦੀ ਹੈ।
ਫੜ। ਹਰ ਇੱਕ ਚੀਜ਼ ਮੂੰਹ ਚ ਨਾ, ਇਹ ਤਾਂ ਕੋਈ ਗੱਲ ਹੈ ਇਹ? ਓਏ।
ਆ ਲੈ ਲਾ ਫਿਰ। ਵਜਾ ਤਾਂ ਜਿਵੇਂ ਆ ਵਜਾਉਣੀ ਹੁੰਦੀ ਆ। ਆ ਦੇਖ।
ਪੈ ਕੇ ਵਜਾਈ ਬੈ ਕੇ ਨਹੀਂ ਹੁੰਦਾ।
ਦੇਖੀ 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 ਦੇਖੀ, ਇਹ ਗਈ। ਹੋਰ ਅੱਗੇ ਗਿਆ ਹੁਣ। ਤੂੰ ਕਿੱਥੇ ਗਿਆ ਹੋਇਆ ਸੀ ਅੱਜ ਖੇਡਣ? ਬਹੁਤ ਟਾਈਮ ਖੇਡ ਕੇ ਆਇਆ ਸੋਹਣਿਆ। ਹੂੰ ਓ ਅਨਾਇਤ ਕਿੱਥੇ ਗਿਆ ਜੀ ਮੇਰਾ ਸੋਹਣਾ? ਕਿੱਥੇ ਖੇਲ ਕੇ ਆਇਆ ਜੀ? ਹੂੰ ਅੱਜ ਇਹ ਬਹੁਤ ਟਾਈਮ ਖੇਡ ਕੇ ਆਈ ਆ। ਇੰਨਾ ਟਾਈਮ ਨਹੀਂ ਖੇਡਿਆ ਕਰ ਛੱਡਿਆ ਕਰਨਾ ਮੈਂ ਤੈਨੂੰ। ਅੱਛਾ ਓ ਅਨਾਇਤ, ਤੂੰ ਅੱਜ ਕਿਹੜੀ ਫਰੋਕ ਪਾ ਲਈ ਸੀ? ਮਾਮੂ ਵਾਲੀ? ਮਾਮੂ ਵਾਲੀ? ਚੇਂਜ ਕਰਦੀ ਹੁਣ ਕੱਪੜੇ ਪੁੱਤ? ਕਿੱਥੇ ਗਿਆ ਜੀ ਮੇਰਾ ਪੁੱਤ ਸੋਹਣਾ ਜਿਹਾ ਮੰਮਾ ਦਾ? ਪਾਪਾ ਆਇਓ ਨਹੀਂ ਹੈਗੇ ਹਨਾ ਖੇਤੋਂ ਇਹ। ਓ ਅਨਾਇਤ ਨਾ ਪੁੱਤ, ਨੋ ਚਾਤੀ। ਅਨਾਇਤ ਕਿੱਥੋਂ ਲਿਆਇਆ ਤੂੰ ਇਹ? ਓਏ ਲੈ ਦੇਖ ਤਾਂ ਸਹੀ, ਰੁਕ ਤਾਂ ਜਾ। ਅਨਾਇਤ ਨੂੰ ਵੀ ਬਿਠਾ ਲਿਆ ਕਰ ਪਿੱਛੇ। ਹੈਂ ਅਨਾਇਤ ਨੂੰ ਬਿਠਾਇਆ ਕਰ ਆਪਣੇ ਟਰੈਕਟਰ ਤੇ।
ਡੱਡੂ ਡੱਡੂ ਇਹ ਵੜ ਗਿਆ।
ਟੱਡੂ ਦਾ ਟਰੈਕਟਰ ਤੇ ਅਨਾਇਤ ਨੂੰ ਬਿਠਾ ਲਿਆ ਕਰ, ਠੀਕ ਹੈ? ਥੋੜੀ ਵੱਡੀ ਹੋ ਜਾਵੇ ਫਿਰ ਤਾਂ ਲੈ ਲਿਆ ਕਰੂੰਗਾ ਟਰੈਕਟਰ ਤੇ ਬਿਠਾ ਕੇ। ਆ ਦੇਖ ਲਓ ਸੌਣ ਦਾ ਟਾਈਮ ਹੁਣ ਇਹਦਾ, ਗੋਲੂ ਜੇ ਦਾ। ਹੁਣ ਸੌਂ ਗਈ ਹੈ। ਬਸ ਪੰਜ ਦਸ ਮਿੰਟ ਸੌਂ, ਜ਼ਿਆਦਾ ਤਾਂ ਨਹੀਂ ਸੌਂਦੀ। ਅਨਾਇਤ ਨਾਈਟ ਸੂਟ ਪਾ ਲਿਆ ਪੁੱਤ ਹੁਣ ਤੂੰ ਕਿਹਨੂੰ ਦੇਖਦਾ ਏ? ਅਨਾਇਤ ਕਹਿੰਦੀ ਇਹ ਕਿੱਥੋਂ ਆ ਗਿਆ ਅੱਜ ਹਨਾ? ਇਹ ਚਾਚਾ ਕਿੱਥੋਂ ਆ ਗਿਆ ਮੇਰਾ ਗੋਲਾ ਜਿਹਾ?
ਤੋਗੇ।
ਸੌਂ ਕੇ ਉੱਠ ਗਈ ਆ ਹੁਣ, ਐ ਨਹੀਂ ਪਤਾ ਕਦੋਂ ਤੱਕ ਨਾ ਸੋਵੇ ਹਨਾ ਅਨਾਇਤ?
ਅਨਾਇਤਾ, ਅਨਾਇਤਾ,
ਇਹ ਦੰਦੀਆਂ ਕਰਕੇ ਮੂੰਹ ਛੋਟਾ ਲੱਗਦਾ।
ਹੋਰ ਅੱਜ ਬਾਲਾ ਮੂੰਹ ਛੋਟਾ ਲੱਗੀ ਜਾਂਦਾ ਇਹਦਾ। ਓਏ ਅਨਾਇਤ
ਹਾਂ, ਕਿਵੇਂ ਦੇਖਦੀ ਹੈ? ਡਰਾਏਂਗੀ, ਕੁੱਟੇਂਗੀ, ਕੁੱਟੇਂਗੀ।
ਹੂੰ,
ਮੁੱਕੀ ਚੱਕਦੀ ਤੀ ਹੈ ਅਨਾਇਤ।
ਅਨਾਇਤਾ।
ਓਏ ਲੈ।
ਹਾਂ।
ਹੱਥ ਹੀ ਚਾਹੀਦਾ ਬਸ।
ਹਾਂ।
ਦੇਖਦੀ ਹੈ, ਕਹਿੰਦੀ ਆ ਪਾਪਾ ਦੀਆਂ ਉਂਗਲਾਂ ਗਈਆਂ ਜੀਆਂ ਦੋ, ਹੈਨਾ? ਫਿਰ ਪੁੱਛਿਆ ਕਰੂਗੀ, ਪਾਪਾ ਇਹ ਕੀ ਹੋ ਗਿਆ ਸੀ? ਲੈ ਲੈ ਲੈ, ਪੱਟ ਦੇ, ਪੱਟ ਦੇ ਨਾ ਇਹ ਬਲ।
ਨਾ ਨਹੀਂ ਤਾਂ
ਦੇਖ, ਇਹਨੂੰ ਨਾ ਪਛਾਣ ਨਹੀਂ ਆਉਂਦੀ ਇਹਦੀ। ਦੇਖਦੀ ਨਹੀਂ ਫਿਰ ਜਿੰਨਾ ਮਰਜ਼ੀ ਬੁਲਾਈ ਜਾ, ਇਹਨੇ ਤੇਰੇ ਵੱਲ ਦੇਖਣਾ ਥੋੜੀ ਹੈ।
ਜਮਨ ਜਮ ਨਾ ਜਮਨ।
ਹਾਂ, ਗੋਰਖੋ ਮੇਰੀ ਗੋਰਖੋ।
ਫੋਨ ਤੇ ਨਹੀਂ ਧਿਆਨ ਹੁੰਦਾ। ਏ ਏ ਚੱਕ
ਦਿਖਾਵਾਂ ਫੋਨ, ਦਿਖਾਵਾਂ ਫੋਨ ਹੋਣਾ ਤੈਨੂੰ।
ਦੇਖੀ, ਨਿਗਾ ਫੋਨ 'ਚ ਆ, ਲੈ ਫੜ ਲੈ, ਫੜਤਾ, ਫੜ ਲੇਗੀ?
ਚੱਕਣ ਚੱਕਣ
ਹੈਗੀ ਇੰਨੀ ਫੜਨੇ ਜੋਗੀ?
ਅਰੇ ਲੈ ਐ
ਖੜ ਜਾ।
ਐ।
ਉੱਪਰ।
ਦੇਖੀ ਕਿਵੇਂ ਪਈ ਆ ਹੁਣ, ਚੁੱਪ ਕਰੀ। ਬਸ ਐ ਇਹਦੇ ਨਾਲ ਕੁਛ ਨਾ ਕੁਛ ਕਰੀ ਜਾਓ, ਫੇਰ ਤਾਂ ਪਈ ਰਹਿੰਦੀ ਹੈ।
ਆ ਉਂਗਲ ਵੱਡੀ ਹੈ ਇਹਦੀ, ਹਨਾ?
ਹੂੰ।
ਤੀਜੀ ਉਂਗਲ।
ਤੀਜੇ ਨੰਬਰ ਨਹੀਂ, ਆਪਣੀਆਂ ਦੂਜੀਆਂ ਵੱਡੀਆਂ ਹੁੰਦੀਆਂ, ਇਹਦੀ ਉਹ ਵੱਡੀ ਹੈ।
ਇਹ ਇਹ ਖੜ ਜਾ, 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 ਸਾਈਕਲ ਚਲਾ ਦੋ।
ਸਾਈਕਲ ਵੀ ਭਜਾ ਕੇ ਫਿਰਿਆ ਕਰੂਗੀ, ਹਨਾ? ਭੈਣ ਦਾ ਸਟਾਈਲ ਦੇਖ ਲਓ ਇਹਦਾ, ਬਸ ਐਂ ਪੈਂਦੀ ਹੈ ਲੱਤ ਤੇ ਲੱਤ ਧਰ ਕੇ। ਬਹੁਤ ਵਿਗੜ ਗਿਆ ਬੱਚਾ। ਕੱਲੀ ਖੇਡਣਾ ਬਸ ਇਹਨੇ ਆਈਂ ਪੈਣ ਕੀ ਪੈ ਕੇ ਧਰ ਕੇ ਲੱਤ ਤੇ ਲੱਤ।
ਭੱਜ ਗਿਆ ਰਿਹਾ ਹੁਣ ਆ ਦੇਖ।
ਨਾਈਟ, ਗੁੱਡ ਨਾਈਟ ਸਾਰਿਆਂ ਨੂੰ ਕਰਦੇ, ਗੁੱਡ ਨਾਈਟ ਸਾਰਿਆਂ ਨੂੰ। ਸਾਡੇ ਚੈਨਲ ਨੂੰ ਕਹੇ ਸਬਸਕ੍ਰਾਈਬ ਕਰੋ ਸਾਰੇ ਜਾਣੇ, ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਦੱਸਿਓ ਤੁਹਾਨੂੰ ਬਲੌਗ ਕਿਵੇਂ ਦੇ ਲੱਗਦੇ ਆ। ਫਿਰ ਅਸੀਂ ਰੋਜ਼ ਨਵੇਂ ਨਵੇਂ ਬਲੌਗ ਲੈ ਕੇ ਆਏ ਕਰਾਂਗੇ। ਗੁੱਡ ਨਾਈਟ ਕਰਦੇ ਸਾਰਿਆਂ ਨੂੰ। Good night, bye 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 bye.